ਅੱਜ 4 ਸਤੰਬਰ 2025 ਹੈਗਾ, ਟਾਈਮ ਤਕਰੀਬਨ ਰਾਤ ਦੇ 9:15 ਵਜੇ ਦਾ ਟਾਈਮ ਹੈਗਾ, ਜਿਸ ਟਾਈਮ ਵੀਡੀਓ ਰਿਕਾਰਡ ਹੋ ਰਹੀ ਹੈ। ਪਿਛਲਾ ਸਿਸਟਮ ਜਿਹੜਾ ਬਹੁਤ ਹੀ ਤਕੜਾ ਸੀਗਾ, ਉਹ ਸਿਸਟਮ ਜਿਹੜਾ ਹੁਣ ਲੰਘ ਚੁੱਕਿਆ। ਉਹਦੇ ਵਿੱਚ ਜਿਹੜੀ ਬਚੀ ਹੋਈ ਨਮੀ ਹੈ, ਅੱਜ 4 ਸਤੰਬਰ ਨੂੰ ਜੋ ਕਿ ਅਗਲਾ ਸਿਸਟਮ MP ਦੇ ਵਿੱਚ ਮੌਜੂਦ ਹੈ, ਜਿਸ ਦੀਆਂ ਹਵਾਵਾਂ ਘੁੰਮ ਕੇ ਆਪਣੇ ਵੱਲ ਆ ਰਹੀਆਂ ਨੇ ਤੇ ਇੱਕ 5 ਤੋਂ 7 ਕਿਲੋਮੀਟਰ ਦੀ ਦੂਰੀ ਤੇ ਵੈਸਟ ਜੈਡ ਮੌਜੂਦ ਹੈ, ਜਿਸ ਦੀ ਟੱਕਰ ਨਾਲ ਅੱਜ ਮਾਲਵੇ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਝੜੀਨੁਮਾ ਮੀਂਹ ਦੇਖਣ ਨੂੰ ਮਿਲਿਆ, ਕਿਤੇ ਭਾਰੀ ਕਿਤੇ ਹਲਕਾ। ਉਹਦੇ ਵਿੱਚ ਜਿਹੜੇ ਜ਼ਿਲ੍ਹੇ ਆਏ ਸੀ ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਮਲੇਰਕੋਟਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ ਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਬਾਰਿਸ਼ ਪਈ ਹੈਗੀ ਆ। ਤੇ 5 ਸਤੰਬਰ ਨੂੰ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਬਾਰਿਸ਼ ਪੈਣ ਦੇ ਅਸਾਰ ਜਿਹੜੇ ਨਹੀਂ ਜਾਪਦੇ, ਕਿਉਂਕਿ ਉੱਪਰਲੇ ਪਾਸੇ ਇੱਕ ਜਿਹੜਾ ਸਿਸਟਮ ਹੈ, ਇੱਕ ਹਾਈ ਪ੍ਰੈਸ਼ਰ ਏਰੀਆ ਬਣਨ ਦੇ ਅਸਾਰ ਨੇ, ਜੋ ਕਿ ਸੈਂਟਰਲ ਇੰਡੀਆ ਦੇ ਉੱਪਰ ਘੁੰਮ ਰਹੇ ਨੇ। ਇਹ ਸਿਸਟਮ ਥੋੜ੍ਹਾ ਜਿਹਾ ਧੱਕ ਕੇ ਇਹਨੂੰ ਦੱਖਣ ਦੇ ਵੱਲ ਰੱਖ ਸਕਦਾ ਗਾ, ਜਿਸ ਦੇ ਵਿੱਚ ਸਿਸਟਮ ਦੇ ਨਾਲ 8 ਸਤੰਬਰ ਨੂੰ ਰਾਜਸਥਾਨ ਦੇ ਵਿੱਚ ਮੀਂਹ ਪੈਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਆ। ਦੱਖਣੀ ਹਰਿਆਣਾ, ਪੂਰਬੀ ਹਰਿਆਣਾ ਦੇ ਵਿੱਚ ਵੀ 6-7 ਸਤੰਬਰ ਨੂੰ ਬਾਰਿਸ਼ ਪੈ ਸਕਦੀ ਹੈ। ਉਹਦੇ ਵਿੱਚ ਭਾਵੇਂ 6 ਨੂੰ ਬਾਰਿਸ਼ ਹੋਵੇ, ਭਾਵੇਂ 7 ਨੂੰ, ਮਾਲਵੇ ਦੇ ਕੁਝ ਕੁ ਖੇਤਰਾਂ ਦੇ ਵਿੱਚ 70% ਬਾਰਿਸ਼ ਹੋਣ ਦੇ ਜਿਹੜੇ ਚਾਂਸਸ ਹੈਗੇ ਆ, ਉਹ ਕੁਦਰਤ ਦੇ ਸਾਰੇ ਹੈਗੇ। 6 ਨੂੰ ਬਾਰਿਸ਼ ਹੁੰਦੀ ਹੈ ਜਾਂ 7 ਤਰੀਕ ਨੂੰ ਬਾਰਿਸ਼ ਹੁੰਦੀ ਹੈ, ਜਿਸ ਦੇ ਕੋਲ ਉਹ ਹਾਈ ਪ੍ਰੈਸ਼ਰ ਏਰੀਆ ਪੰਜਾਬ ਉੱਪਰ ਨਹੀਂ ਬਣਦਾ, ਇਹ ਬਣਦਾ ਦਿਖਾਈ ਦੇ ਰਿਹਾ। ਇਹ ਸਿਸਟਮ MP ਤੇ ਰਾਜਸਥਾਨ ਤੇ ਥੋੜ੍ਹਾ ਜਿਹਾ ਜੇ ਆਪਾਂ ਉੱਪਰ ਵੱਲ ਨੂੰ ਜਾਈਏ, ਜਿਵੇਂ ਮਾਝਾ, ਪੁਆਧ ਏਰੀਆ, ਦੁਆਬਾ ਏਰੀਆ, ਇਸ ਦੇ ਵਿੱਚ ਵਰਖਾ ਹਲਕੀ ਫੁਲਕੀ ਕਿਤੇ ਜ਼ਿਆਦਾ ਕਿਤੇ ਘੱਟ ਹੋ ਸਕਦੀ। ਪਰ ਪਹਾੜਾਂ ਦੇ ਵਿੱਚ ਜੰਮੂ ਕਸ਼ਮੀਰ, ਉੱਤਰਾਖੰਡ, ਹਿਮਾਚਲ ਦੇ ਹਲਕਿਆਂ ਦੇ ਵਿੱਚ ਪਹਿਲਾਂ ਮੀਂਹ ਜਿਹੜੇ ਜ਼ਿਆਦਾ ਆਏ ਸੀਗੇ, ਹੁਣ ਕੋਈ ਉਹਨਾਂ ਏਰੀਏ ਦੇ ਵਿੱਚ ਜਿਹੜੇ ਮੀਂਹ ਨਹੀਂ ਜਾਪਦੇ, ਕਿਉਂਕਿ ਇਹ 8 ਤਰੀਕ ਤੱਕ ਦਾ ਜਿਹੜਾ ਮੌਸਮ ਹੈਗਾ ਪੰਜਾਬ ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ, ਉੱਤਰਾਖੰਡ ਦੇ ਵਿੱਚ ਵੀ ਮਾੜੀ ਮੋਟੀ ਬਾਰਿਸ਼ ਜਿਹੜੀ ਹੋ ਸਕਦੀ ਹੈ। ਮੌਜੂਦਾ ਸਿਸਟਮ ਉੱਤਰੀ ਭਾਰਤ ਤੋਂ ਸਿੱਧਾ ਰਾਜਸਥਾਨ ਦੇ ਵੱਲ ਕੂਚ ਕਰ ਰਿਹਾ ਹੈਗਾ ਤੇ ਇਹ ਜਿਹੜੀ ਬਾਰਿਸ਼ ਹੈਗੀ ਹੈ ਆਉਣ ਵਾਲੇ 4 ਕੁ ਦਿਨਾਂ ਦੇ ਵਿੱਚ, ਜਿਵੇਂ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇਹ ਆਉਣ ਵਾਲੇ 4 ਕੁ ਦਿਨ 8 ਸਤੰਬਰ ਤੱਕ 70% ਜਿਹੜੀ ਦੇਖੋ ਬਾਰਿਸ਼ ਪੈ ਸਕਦੀ ਹੈ, ਕਿਉਂਕਿ 8 ਤਰੀਕ ਤੋਂ ਬਾਅਦ ਭਾਵੇਂ 8 ਨੂੰ 8 ਸਤੰਬਰ ਲੈ ਚਾਹੇ 9 ਸਤੰਬਰ ਲਾ ਲਈਏ, ਪੰਜਾਬ ਦੇ ਵਿੱਚ ਬਹੁਤੇ ਏਰੀਏ ਦੇ ਵਿੱਚ ਚੰਗੀ ਧੁੱਪ, ਹੁੰਮਸ ਵਾਲਾ ਜਿਹੜਾ ਮੌਸਮ 8, 9 ਸਤੰਬਰ, 10 ਸਤੰਬਰ, 12, 13 ਸਤੰਬਰ ਤੱਕ ਜਿਹੜਾ ਇਹ ਹੌਲੀ ਹੌਲੀ ਬਦਲ ਜਾਏਗਾ, ਚੰਗੀ ਧੁੱਪ ਲੱਗੇਗੀ। ਕਿਉਂਕਿ ਵੈਸੇ ਤਾਂ ਸਾਰਾ ਸਤੰਬਰ ਦਾ ਮਹੀਨਾ ਹੀ ਬਾਰਿਸ਼ਾਂ ਦਾ ਹੈਗਾ। ਜਿਵੇਂ ਲਾ ਲਈਏ, ਜਿਵੇਂ 5-7 ਦਿਨ ਮਤਲਬ ਧੁੱਪ ਨਿਕਲ ਗਈ, 1-2 ਦਿਨ ਵਿੱਚ ਦੀ ਹਲਕੀ ਫੁਲਕੀ ਬਾਰਿਸ਼ ਹੋ ਗਈ। ਸਾਰਾ 30 ਸਤੰਬਰ ਤੱਕ ਹਲਕੀਆਂ ਫੁਲਕੀ ਕਿਤੇ ਨਾ ਕਿਤੇ ਬਾਰਿਸ਼ਾਂ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਜਿਵੇਂ ਆਪਾਂ ਘੱਗਰ ਦਰਿਆ ਦਾ ਕਹਿਰ ਲਾ ਲਈਏ ਪੰਜਾਬ ਦੇ ਵਿੱਚ, ਉਹਨੇ ਪਟਿਆਲਾ ਦੇ ਘਨੌਰ ਦੇ ਕੋਲੇ ਜਿਹੜਾ ਪਾੜ ਪਿਆ ਹੈਗਾ, ਉਹਦੇ ਵਿੱਚੋਂ ਜਿਹੜੀ ਭਾਖੜਾ ਕਰਨਾਲ ਨਹਿਰ ਸੀਗੀ, ਉਹਦੇ ਵਿੱਚ ਵੀ 150 ਫੁੱਟਾ ਪਾੜ ਪਾਏ, ਉੱਥੇ ਵੀ ਕਾਫੀ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ। ਪਹਿਲਾਂ ਜਿਵੇਂ ਰਾਵੀ ਦਰਿਆ ਨੇ ਕਾਫੀ ਨੁਕਸਾਨ ਕੀਤਾ ਹੈਗਾ, ਬਿਆਸ ਦਰਿਆ ਨੇ ਕਾਫੀ ਨੁਕਸਾਨ ਕੀਤਾ ਹੈਗਾ ਅਤੇ ਸਤਲੁਜ ਦਰਿਆ ਨੇ ਕਾਫੀ ਨੁਕਸਾਨ ਕੀਤਾ। ਆਪਾਂ ਕਿਸਾਨਾਂ ਦੇ ਲਈ ਹੀ ਅਰਦਾਸ ਕਰਦੇ ਹਾਂ ਵੀ ਇਸ ਮੀਂਹ ਦੀ ਮਾਰ ਤੋਂ ਅਤੇ ਪਾਣੀ ਆ ਜਿਹੜਾ ਹੱਦੋਂ ਵੱਧ ਪਾਣੀ ਆ ਰਿਹਾ, ਇਹਦੀ ਮਾਰ ਤੋਂ ਕਿਸਾਨਾਂ ਨੂੰ ਬਚਾ ਕੇ ਰੱਖੇ। ਧੰਨਵਾਦ।